ਹੈਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਭਾਂਡੇ ਦੇਖਦੀ ਹਾਂ ਜੀ, ਭਾਂਡੇ। ਮੰਮੀ ਆ ਕਿੰਨੀ ਸੋਹਣੀ ਤੇ ਕੋਈ ਫੜਨੇ ਵਾਲੀ ਹੋ।
ਨਿੱਕੇ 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 ਭਾਂਡੇ, ਹਾਂ, ਇਹ ਪਤੀਲੇ ਚੱਕਣੇ ਵਾਲੀ ਆ।
ਕਿਆ ਕਹਿੰਦੇ ਹੁੰਦੇ ਤੇ ਮੰਮੀ ਨੂੰ?
ਕਈ ਵਾਰ ਕੋਈ ਭਾਂਡਾ ਨਹੀਂ ਮਿਲਦਾ, ਫਿਰ ਇਹ ਵਰਤ ਸਕਦੇ ਅਸੀਂ।
ਆਹੋ, ਸੰਨਿਆਸੀ।
ਸੰਨਿਆਸੀ।
ਸੰਨਿਆਸੀ ਟਾਈਪ, ਹਾਂ। ਵੈਸੇ ਹੁਣ ਫੜਨੇ ਨੂੰ ਵੀ ਹੋ ਗਿਆ ਇਹ।
ਸੰਨਿਆਸੀ ਹੁੰਦੀ ਹੈ।
ਕੋਈ ਭਾਂਡਾ ਚੱਕ ਕੇ ਥੱਲੇ ਵੀ ਰੱਖ ਦਿੰਦੇ ਆ, ਜਿਵੇਂ ਹੁਣ ਦੁੱਧ ਗਰਮ ਕਰਦੇ ਆ ਮੰਨ ਲਓ,
ਹਾਂ।
ਹੂੰ
ਹੂੰ
ਉਹਦੇ ਨਾਲ ਫੜ ਕੇ ਥੱਲੇ ਰੱਖ ਦਿੰਦੇ ਆ।
ਹੂੰ
ਇਹ ਸੰਨਿਆਸੀ ਕਹਿੰਦੇ ਆ।
ਹੋਰ ਕੀ।
ਸੰਨਿਆਸੀ।
ਇੱਕ ਦੂਈ ਹੁੰਦੀ ਸੀ ਪਹਿਲਾਂ ਗੋਲ।
ਹੈਂ?
ਪਹਿਲਾਂ ਗੋਲ ਹੁੰਦੀ ਤੀ ਐ।
ਹੂੰ।
ਮੰਮੀ ਇਹ ਸੰਨਿਆਸੀ ਨਹੀਂ ਜੀ ਹੈਗੀ, ਉਹ ਹੁੰਦੀ ਇਹ ਸੰਨਿਆਸੀ ਵਰਗੀ ਉਹ ਆ, ਪਰ
ਸੰਨਿਆਸੀ ਵਰਗੀ ਹੋ ਪੁੱਤ।
ਸੰਨੀ ਕਿਆ ਕਹਿ ਦਿੰਦੇ ਇਹਨੂੰ?
ਤੁਸੀਂ ਇਹ ਦੇਖੋ,
ਹਾਂ,
ਪਰ ਨਹੀਂ ਸੰਨਿਆਸੀ ਵਰਗੀ ਹੁੰਦੀ ਤੀ, ਬਟ ਇਹ ਫੜ, ਇਹਨੂੰ ਫੜ ਕੇ ਰੱਖਣ ਨੂੰ ਥੱਲੇ ਆ, ਜਿਵੇਂ ਪਕੜਨੇ ਵਾਲਾ ਹੁੰਦਾ, ਚਿਮਟੇ ਟਾਈਪ ਜੀ ਵਰਗੀ ਚੀਜ਼ ਆ ਇਹ।
ਇਹ ਸੰਨਿਆਸੀ, ਉਹ ਤਾਂ ਸੰਨਿਆਸੀ ਹੁੰਦੀ ਤੀ, ਹਾਂ ਹਾਂ। ਚਿਮਟਾ।
ਦੁੱਧ ਗਰਮ ਧਰਤਾ ਗੈਸ ਪਰ ਤੇ ਆਪਾਂ ਕੱਪੜੇ ਦੇ ਮਦਦ ਨਾਲ ਉਤਾਰਦੇ ਆ ਥੱਲੇ,
ਉਹ ਤਾਂ ਨਹੀਂ ਹੈ ਜਿਕਣਾ। ਹਾਂ, ਇਹ ਉਹ ਜਿਕਣਾ ਉਹ ਹੁੰਦਾ, ਇਹ ਪਲਾਸ ਪਲਾਸ ਵਰਗੀ ਹੁੰਦੀ ਹੈ ਇਹ।
ਪਲਾਸ ਟਾਈਪ ਜੀ ਉਹ ਹੋਵੇ ਆਈ ਕੁਛ ਸਮਝਾਉਣਾ ਨਹੀਂ ਆ ਰਿਹਾ ਹੁਣ।
ਚੱਲ ਪਲਾ ਪਲਾਸੀ ਕਹਿ ਲੋ।
ਹਾਂ, ਜੋ ਮਰਜ਼ੀ ਲਾ ਲਓ ਤੁਸੀਂ।
ਹੈਂ?
ਨੂਰ ਦੇਖ ਲੋ ਕਿਆ ਕਹਿੰਦੀ ਆ, ਮੰਮਾ ਜੀ ਮੰਮਾ ਜੀ, ਆ ਦੇਖੋ ਖਿਲਾਉਣਾ ਪਿਆ।
ਸੰਨਿਆਸੀ ਹੁੰਦੀ ਤੀ ਗੋਲ। ਚੱਲ
ਹਾਂ,
ਮੈਂ ਕਿਹਾ ਦਿਖਦਾ ਤਾਂ ਹੈਗਾ ਪੁੱਤ ਮੈਨੂੰ, ਤੂੰ ਵੀ ਦਿਖਦੀ ਆ ਦੂਏ ਪਾਸੇ।
ਹੁਣ ਦਿਖਦੇ ਤਾਂ
ਕਿੰਨਾ ਸੋਹਣਾ ਸਮਾਨ ਪਿਆ ਵੈਸੇ, ਇੱਕ ਤਾਂ ਗੱਲ ਦੇਖਣ ਨੂੰ।
ਆਹ ਕਿਆ ਚੀਜ਼ ਆ?
ਬੰਦ ਹੈ ਨਾ।
ਇਹ ਵੀ ਇਹ ਮੈਨੂੰ ਲੱਗਦਾ ਉਹ ਹੋਣੀ ਆ,
ਹੈ।
ਕਲਰ ਸੇ ਕਲਰ।
ਕਲਰ ਆ।
ਅੱਛਾ, ਹਾਂ, ਥੱਲੇ ਕਲਰ ਹੈ ਇਹ।
ਰੱਖ ਲਓ ਜੇ ਨੂਰ ਨੇ ਦੇਖ ਲਿਆ ਤੇਰੇ ਪਿੰਨ ਪਿੰਨ ਕਰਕੇ ਮੈਨੂੰ
ਹੂੰ। ਆਹ ਕੱਪ ਹੁਣ ਅੱਗੇ ਪਲਾਸਟਿਕ ਵਾਲੇ ਆਉਂਦੇ ਤੇ ਹੁਣ ਆਹ ਚੀਜ਼ਾਂ ਆਉਣ ਲੱਗ ਗਈਆਂ।
ਆ ਡੋਲ ਹਾਊਸ,
ਹੈਂ?
ਆਹ ਡੋਲ ਹਾਊਸ।
ਡਾਲ ਹਾਊਸ।
ਹੂੰ
ਪਿਛਲੀ ਵਾਰ ਡਾਲ ਲੈ ਗਏ ਨੂਰ ਵਾਸਤੇ, ਮੈਂ ਕਹਿੰਦਾ ਇਹਨੇ ਤਾਂ ਨਹੀਂ ਮੁੜ ਕੇ ਚੱਕੀ,
ਆ ਦੇਖੀ ਇੱਧਰ।
ਅਲਮਾਰੀ ਚ ਪਈ ਆ।
ਅਲਮਾਰੀ 'ਚ ਹੱਥੇ ਨਹੀਂ ਲਾਇਆ ਮੁੜ ਕੇ।
ਆ ਦੇਖ ਇੱਧਰ, ਆ ਦੇਖ ਲੈ ਇੱਧਰ।
ਆਪਣੇ ਹਰਗੁਣ ਨੂੰ ਪਤਾ ਨਹੀਂ ਕਿਆ ਪਸੰਦ ਆਉਣਾ।
ਹਾਂ,
ਮਾਂ ਉਹਦਾ ਕਸ ਪਾਸੇ ਨੂੰ ਸ਼ੌਂਕ ਹੋਣਾ ਪਤਾ ਹੀ ਨਹੀਂ, ਦੇਖ ਲਓ।
ਹੈ।
ਮੈਂ ਕਿਹਾ ਹਰਗੁਣ ਦਾ ਸ਼ੌਂਕ ਪਤਾ ਨਹੀਂ ਕਿੱਧਰ ਨੂੰ ਜਾਣਾ ਹੈ।
ਉਹ ਭਾਈ ਹੁਣ ਉਹ ਤਾਂ ਹੁਣ ਹਰਗੁਣ ਜਦ ਬੜੀ ਹੋਊਗੀ ਫੇਰ ਪਤਾ ਲੱਗਣਾ।
ਹਾਂ, ਤਾਂ ਬੜੀ ਹੋ ਗਈ ਫੇਰ ਪਤਾ ਲੱਗੂ।
ਹਾਂ,
ਉਹ ਆਹ ਕਿਆ ਚੀਜ਼ ਆ?
ਅੰਦਾਜ਼ਾ ਨਹੀਂ ਨਾ ਲਾ ਸਕਦੀ।
ਆਹ ਲਾਈਟ ਲੱਗਦੀ ਮੈਨੂੰ।
ਹੂੰ।
ਬੈਠੇ ਆ।
ਉਹ ਬਲ ਗਈ ਲੈ। ਆਹ ਬਹੁਤ ਵਧੀਆ ਚੀਜ਼ ਆ। ਚੇਂਜ ਵੀ ਹੋ ਜਾਂਦੀ ਹੋਣੀ, ਹੋਊਗੀ ਚੇਂਜ।
ਹੂੰ ਜਿੱਕਣਾ ਆਪਣੇ ਲੱਗੀ ਵੀ ਸਾਡੇ ਉੱਥੇ ਨਾ।
ਬੰਦ ਹੋ ਗਈ।
ਹਾਂ ਦੇ ਤਿੰਨ ਕਲਰ ਵਾਲੀ ਆ।
ਤਿੰਨ ਤਿੰਨ ਕਲਰ ਆ, ਇੱਕ ਦੋ ਤਿੰਨ, ਬੰਦ।
ਹੂੰ
ਟੱਚ ਵਾਲੀ ਆ ਮੰਮੀ, ਟੱਚ ਹੋਏ ਤੇ ਚੱਲਦੀ, ਬੰਦ ਹੀ ਕਰ ਦੋ।
ਆਹੋ ਆ ਆ ਕਹਿੰਦੀ
ਉਹ ਤੂੰ ਮੰਮੀ ਨੂੰ ਛੱਡ।
ਇਹਦਾ ਖੇਲਣ ਨੂੰ।
ਆ ਦੇਖੋ। ਇਹ ਡਾਇਰੈਕਟ ਚੱਲੇਗਾ, ਡਾਇਰੈਕਟ ਚੱਲੇਗਾ ਤਾਰ ਲਾ ਕੇ।
ਹੈ।
ਅੱਛਾ, ਤਾਰ ਲਾ ਕੇ ਚੱਲਦਾ ਇਹ।
ਅੱਛਾ, ਡਰੈਕਟ ਚੱਲੂਗਾ।
ਠੀਕ ਹੈ ਠੀਕ ਹੈ ਠੀਕ ਹੈ।
ਹੁੰਦੇ ਨਹੀਂ ਜੀ।
ਹਾਂਜੀ।
ਇਹ ਤਾਂ
ਉਹ ਉਹ ਉਧਰ ਕਿੱਦਾਂ ਚੱਕੀ
ਉਹਦੇ ਕੀ ਕੰਨ ਦੋ ਚੱਕੀ ਵੀ ਆ ਉਧਰ ਲੈ।
ਤਾਂ ਕਹਿੰਦੀ ਆ ਮੰਮਾ ਜੀ ਬੋਲ।
ਦੋ ਦੋ ਬੋਲਾਂ।
ਤੂੰ? ਤਾਂ ਚੱਕ ਲਿਆ ਪਹਿਲੇ ਹੀ ਆਪਣਾ ਸਮਾਨ।
ਲੱਖ ਦੇ ਪੁੱਤ, ਲੱਖ ਦੇ।
ਹਾਂ, ਰੱਖ ਦੂੰਗੀ ਉਹ ਤਾਂ,
ਹਾਂ, ਅੱਗੇ ਇੱਧਰ ਬਾਜ਼ਾਰ ਚ ਦੋ ਫੜ ਕੇ ਲਿਆਈ, ਖੇਲਿਆ ਹੈ ਨਹੀਂ।
ਨਾ ਬੋਲ ਲੈਣੀ ਆ।
ਉਹੀ ਤਾਂ ਗੱਲ ਆ।
ਹੋਰ ਸਿੜਤੀਆਂ ਚੱਕ ਕੇ ਫਿਰ।
ਉਤਣ ਭੱਠਾ ਸਾਹਿਬ ਤੇ ਲਿਆਈ ਤੀ ਹੈ, ਜਿੱਦਣ ਇਹਦਾ ਬਰਥਡੇ ਦਾ, ਉਹ ਦੋਹੇ ਲਿਆਈ।
ਆ ਭੱਟਾ ਸਾਹਿਬ ਤੇ ਉਹਨੇ ਦਾਦੀ ਕੋਲ ਚੱਲ, ਉੱਪਰ ਗਿਰ ਜੂ। ਅੱਜ ਚੱਲੀਏ ਉੱਪਰ।
ਚਲੋ ਫਿਰ ਹੁਣ
ਚਲੋ ਫਿਰ ਦੇਖਦੇ ਹਾਂ ਉੱਪਰ ਮੜਾ ਜਿਹਾ ਸਮਾਨ।
ਆ ਜਾ।
ਡੈਕੋਰੇਸ਼ਨ ਦਾ ਲੈਣਾ ਜੀ ਆਪਾਂ ਨੇ ਸਮਾਨ।
ਕਹਿੰਦੀ ਤੂੰ ਫੜ ਲੈ ਦਾਦੀ, ਇੱਕ ਬੋਲ ਤੂੰ ਫੜ ਲੈ ਦਾਦੀ।
ਹੈਂ
ਮੰਮੀ ਇੱਕ ਰੱਖ ਦੀ।
ਇਹ ਕਿੱਥੇ ਪੂਰੀ ਹੈ?
ਨੂਰ ਉਹ ਫਿਰਦੀ ਉਧਰ, ਉਧਰ ਪਿੱਛੇ ਖੇਲਦੀ ਫਿਰਦੀ।
ਇੱਕ ਤਾਂ ਆਹ ਲੈ ਲੈਂਦੇ ਆ ਜੀ।
ਨੂਰੂ,
ਮੈਂ ਕਿਆ ਕਹਿੰਦੇ,
ਹਾਂਜੀ,
ਉਹ ਦੇਖੀ ਪਿੱਛੇ ਨਾ ਜਾ, ਨਾ ਜਾਵੇ ਪੌੜੀ ਤੇ ਨਹੀਂ।
ਹੈਪੀ ਬਰਥਡੇ ਹੈ।
ਇੱਕ ਤਾਂ ਆਹ ਲੈ ਲਓ।
ਹੂੰ
ਮੇਰੇ ਦੇ ਬਲੂਨ ਬਲੂ ਲੈ ਲਓ।
ਬਲੂ ਲੈਣੇ ਬਲੂ ਲੈ ਲਓ।
ਪਿੰਕ।
ਵੈਸੇ ਨਾ ਵਾਈਟ ਤਾਂ ਦੀਦੀ ਨੂੰ ਉਸ ਦਿਨ ਘਰੋਂ ਦੇ ਦਿੱਤੇ ਤੇ ਵਾਈਟ ਆਪਣੇ ਕੋਲ ਬਚ ਗਏ ਤੇ ਕਾਫੀ, ਜਿੱਦਣ ਉਹ ਡੈਕੋਰੇਸ਼ਨ ਕਰਕੇ ਗਿਆ ਨਾ ਵੀਰ।
ਉਹ ਨਾ ਦੀਦੀ ਨੇ ਪਹਿਲਾਂ ਦੇਖੇ ਬਲੂਨ ਕਿੱਥੇ ਆ, ਦੀਦੀ ਦੇਖ ਕੇ ਉੱਧਰ ਨੂੰ ਲੰਘ ਗਈ, ਮੈਂ ਚੱਕ ਲਏ।
ਹਾਂ,
ਮੈਂ ਕਿਹਾ ਬਲੂਨ ਬਚੇ ਕਿਤੇ, ਹੁਣੇ ਤਾਂ ਮੈਂ ਦੇਖ ਕੇ ਗਈ, ਤੂੰ ਕਿਹੜਾ ਚੱਕ ਕੇ ਲੈ ਗਿਆ?
ਯਾਰ
ਐਨੀ ਫੁਰਤੀ।
ਇੱਕ ਆਹ ਲੈਣਾ ਯਾਰ ਪੰਪ।
ਦੀਦੀ ਕਹਿੰਦੇ ਐਡਾ ਫੁਰਤੀ ਨਹੀਂ।
ਇਹਦੇ ਨਾਲ ਤਾਂ ਨਹੀਂ ਆਪੇ ਭਰ ਹੋ ਜਾਣੇ ਮੂੰਹ ਨਾਲੇ।
ਰਵਿੰਦਰ, ਇਹਦੇ ਨਾਲ ਜ਼ਿਆਦਾ ਛੇਤੀ ਹੋਣਾ ਹੈ।
ਦੇਖ ਲਾ ਕਿਆ ਕਰਨਾ।
ਲੈ ਲਓ।
ਬਾਪਾ ਘਰਾਂ ਪਏ ਹੋਣੇ ਉਹ
ਮੈਂ ਕਿਹਾ ਮੈਂ ਕਿਹਾ ਮੈਂ ਹੀ ਫੁਰਤੀ।
ਨਹੀਂ ਉਹ ਮੰਮੀ ਹਵਾ ਵਾਲੇ ਨਹੀਂ,
ਆਹ ਨਹੀਂ ਹੈਗਾ।
ਨਹੀਂ,
ਉਹ ਇਹ
ਉਹ ਦੂਏ
ਉਹਦੇ ਨਾਲ ਸਾਰੇ ਬ- ਬੈਲੂਨ ਵੀ ਭਰ ਹੁੰਦੇ ਕਹਿੰਦੇ।
ਕਿਹੜੇ ਨਾਲ?
ਜਿਹੜਾ ਦੂਆ ਉਹਨੂੰ ਤਿੰਨ ਚਾਰ ਚੁੰਝ, ਹਾਂ, ਤਿੰਨ ਚਾਰ ਚੁੰਝਾਂ ਏ ਉਹਨੂੰ।
ਹਵਾ ਵਾਲਾ ਪੰਪ।
ਇਹ ਉਹ ਚੱਕੂਗੀ ਬਾਜੀ ਹੋਗੀ।
ਉਹ ਅੱਛਾ, ਉਹਦੇ ਮਾ ਨਾ, ਉਹਦੇ ਮਾ ਪਤਾ ਇੱਕ ਜਿਹੜੇ ਆਪਣੇ ਫੁੱਟਬਾਲ ਹੁੰਦੀ ਆ, ਉਹਦੇ ਮਾ ਹਵਾ ਭਰਨੇ ਵਾਲਾ ਉਹ ਦਿੱਤਾ ਹੋਇਆ।
ਮੈਂ ਸਮਝ ਗਿਆ ਤਾਂ ਉਹ ਪਿੰਨਾਂ ਜੀਆਂ।
ਕਹਿੰਦੀ ਚੱਕੂਗੇ, ਤੈਂ ਦੱਸ ਮੋਢੇ ਤੇ ਚੱਕ ਕੇ ਖੜਨਾ, ਗੱਡੀ 'ਚ ਰੱਖ ਕੇ ਖੜਨਾ ਆਪਾਂ।
ਆਹ ਉਹਦੇ ਗਲ ਆਏ ਆ, ਪਰ ਇੱਕ ਇੱਕ ਦੋ ਵਜੇ ਕਰਨੇ ਉਹਦਾ ਪੰਪ, ਉਹ ਕਾਫੀ ਬੜਾ ਪੰਪ ਆ ਉਹ।
ਕਿਆ ਕਰੀਏ ਫਿਰ?
ਚੱਲ ਪੰਪ ਤਾਂ ਉਹਦੇ ਗਲੇ ਸਾਰ ਲਾਂਗੇ ਯਾਰ, ਇਹ ਕਿਹੜਾ ਜ਼ਰੂਰੀ ਆ ਇਹਦਾ, ਚਾਹੇ ਮੂੰਹ ਗੱਲ ਵੀ ਫੁਲਾ ਲਓ ਤਾਂ ਵੀ ਕੁਛ ਨਹੀਂ, ਠੀਕ ਨੀ?
ਚਲ ਮੈਂ ਉਹੀ ਤਾਂ ਕਹਿੰਦੀ। ਰਾਈਟ ਸਰ, ਡਬਲ ਟੇਪ ਲੈਣੀ ਹੈ।
ਹੁਣ ਆ ਲੈ ਲਈਏ ਤੇ ਬਲੂ
ਤੇ ਇੱਕ ਹਾਂ ਵਾਈਟ ਹੈਗੇ ਆ, ਪਿੰਕ ਲੈਣੇ ਪਿੰਕ ਲੈ ਲਓ ਵੈਸੇ।
ਨਹੀਂ, ਬਲੂ ਲੈ ਲੈ। ਬਲੂ ਚੱਲ ਲੈ ਲੈ।
ਡਬਲ ਟੇਪ ਦਿਓ ਭੈਣ।
ਇਹ ਇੱਥੇ ਪਈ।
ਲੈ ਦੇਖੀ
ਡਬਲ ਟੇਪ ਦੇ ਦਿਓ ਇੱਕ। ਉਹ ਤੇਰੀ ਤੂੰ ਯਾਰ ਹਾਮੀ ਬੰਦਾ ਗਿਣ ਨਾ ਜਾਈ ਹੈ।
ਕਿੱਥੇ ਬੈਠਾ ਮੇਰਾ ਪੁੱਤ? ਕੁੱਛੀ ਬੋਲ, ਕੁੱਛੀ ਬੈਠਾ, ਫੜ ਲੈ ਕੁੱਛੀ, ਫੜ
ਸਾਰਿਆਂ ਨੂੰ।
ਉਹ
ਲੈ ਇੱਥੇ।
ਕਿੰਨੇ ਸਾਲ ਦੀ?
ਕਿਤੇ ਮੰਮੀ ਪੁੱਠਾ ਹੀ ਨਾ ਹੋ ਜਾਵੇ, ਤੂੰ ਫੜ ਕੇ ਰੱਖ।
ਨਹੀਂ ਹੁੰਦਾ, ਮੈਂ ਕੋਲੇ ਫੜੀ ਆ।
ਨਹੀਂ, ਐਦਾਂ ਦੀ ਨਹੀਂ।
ਹਾਂ ਨੂਰੇ,
ਗਿਆਰਾਂ ਸਾਲ ਦੀ
ਆ ਆ ਤੇਰੇ ਕਿਆ
ਓ
ਹੋ ਗਈ ਨਾ ਇਹ।
ਕਹਿੰਦੀ ਹੈ?
ਨੂਰੇ,
ਤੂੰ ਕਿਆ ਲੈਣਾ ਏ?
ਹਾਂ, ਗਿਆਰਾਂ, ਉਹ ਗਿਆਰਾਂ ਮੰਥ ਕੁਛ ਐਦਾਂ
ਨੂਰੇ
ਦੱਸ ਦੇ ਚਾਚੂ ਨੂੰ ਕਿਆ ਲੈਣਾ।
ਦਾ ਨਹੀਂ ਮਿਲੂਗਾ।
ਇੱਧਰ ਦੇਖ,
ਉਹ ਚਾਚੂ ਬੁਲਾਉਂਦਾ ਤੈਨੂੰ ਪੁੱਤ।
ਇਹ ਗਿਆਰਾਂ ਮੰਥ, ਗਿਆਰਾਂ ਸਾਲ ਦੀ ਹੋਈ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਬਾਦੇ ਪੁੱਤ, ਸਤਿ ਸ਼੍ਰੀ ਅਕਾਲ।
ਇਹਨੇ ਨਹੀਂ ਬੁਲਾਉਣੀ ਸਤਿ ਸ਼੍ਰੀ ਅਕਾਲ।
ਕਹਿੰਦੀ ਮੰਮੀ ਦਾਦੀ ਉਹ ਲੈਣੀ,
ਇਹ ਤਾਂ ਪੂਰੇ ਮੰਥ
ਕਿਆ ਕਹਿੰਦੀ?
ਉਹ ਲੈਣੀ ਸਾਈਕਲ।
ਕਿਆ ਲੈਣਾ ਹੈ? ਸਾਈਕਲ ਹੀ ਉਹ ਤਾਂ ਹੈਗੀ ਤਾਂ ਹੈਗੀ ਸਾਈਕਲ ਹੀ ਤੇਰੇ ਕੋਲ।
ਉਹ ਤਾਂ ਮੈਮਰੀ ਇਕੱਠੇ ਕਰ ਦੂੰਗਾ।
ਦੇਖ ਲੈ ਖੁਸ਼ ਹੋਈ ਪਈ ਆ, ਆਪੇ ਭੱਜੀ ਫਿਰਦੀ।
ਹੋਰ ਆ ਕੁਰਸੀ ਲਿਆ, ਕੁਰਸੀ ਚੱਕ ਲਿਆ।
ਉਰੀ ਆ ਜਾ ਉਰੀ, ਕੁਰਸੀ ਉਹ ਚੱਕਣ ਗਈ ਉਹ
ਹੂੰ ਆ ਮੇਰਾ ਪੁੱਤ ਕਿੱਥੇ ਬੈਠ ਗਿਆ ਕੁੱਛੀ ਪਰ?
ਲੱਡੂ।
ਨਹੀਂ ਯਾਰ,
ਕੱਲੇ ਦੀ ਫੋਟੋ ਖਿੱਚੀ, ਖਿੱਚੀ ਕੱਲੇ ਦੀ, ਕੱਲੇ ਦੀ ਬਣਾ ਲਾ।
ਗੰਦਾ ਬੱਚਾ। ਹਾਂ, ਕੱਲੇ ਦੀ ਫੋਟੋ। ਅੱਛਾ ਅੰਮੀ ਖਿੱਚ ਲਈ ਮੈਂ ਫੋਟੋ।
ਪੰਜ
ਤੇ
ਗਿਆਰਾਂ ਦਾ ਹੋਣੇ। ਕਿ ਇੱਕ ਇੱਕ ਹੀ ਲੈਣਾ ਪੈਣਾ?
ਕਿਆ
ਇੱਕ ਇੱਕ ਲੈਣਾ।
ਇੱਕ ਇੱਕ ਅੱਖਰ ਇੱਕ ਪਾਸੋਂ ਇੱਕ ਕੱਢ ਹੋਣਾ, ਦੂਜੇ ਪਾਸੇ ਫੇਰ ਇੱਕ।
ਇੱਕ ਤਾਂ ਹੈਗਾ ਠੀਕ ਹੈ।
ਲੈ ਲਿਆ।
ਜਦ ਨਾ ਅਗਲੇ ਮਤਲਬ ਗਰਮੀ ਠੰਡਾਂ ਤੋਂ ਬਾਅਦ, ਠੰਡਾਂ ਤੋਂ ਬਾਅਦ
ਫੜੋ ਤਾਂ ਸਹੀ, ਕਿੱਥੇ ਆ? ਹੈਂ? ਹਾਂ,
ਇੱਕ ਇੱਕ ਗਿਆਰਾਂ।
ਗਿਆਰਾਂ।
ਮੈਂ ਉਹ ਲੈ ਕੇ ਜਾਣੀ ਆ, ਨਾਲੇ ਤੁਹਾਨੂੰ ਦੱਸ ਦਿੰਦੀ, ਮੈਂ ਪਤਾ ਕਰਕੇ ਗਈ ਹੋਈ ਆ।
ਕਿਆ ਲੈ
ਉਹ ਸਟ੍ਰੋਲਰ, ਉਹ
ਹਾਂ, ਤਿੰਨ ਹਜ਼ਾਰ ਪੰਜ ਪੈਂਤੀ ਸੌ ਦਾ
ਕਿਆ
ਉਹ ਸਟ੍ਰੋਲਰ ਇਹ ਦੂਈ ਤਰ੍ਹਾਂ ਦਾ ਏ।
ਇਹ ਲੈ ਕੇ ਜਾਣਾ। ਹੂੰ
ਆਪਣੇ ਕੋਲ ਹੈਗਾ ਤਾਂ ਹੈਗਾ
ਉਹ ਦੂਈ ਆ ਫਿਰ
ਨਹੀਂ, ਉਹ ਕੁਛ ਹੋਰ ਚੀਜ਼ ਆ
ਉਹਦੇ ਵਿੱਚ, ਕਿਉਂਕਿ ਉਹਦੇ ਵਿੱਚ ਬਿਠਾਈ ਹੁੰਦਾ, ਇਹਦੇ ਵਿੱਚ ਪਾ ਵੀ ਹੋ ਜਾਂਦਾ।
ਤਾਂ ਕਰਕੇ।
ਇਹਦੇ ਚ
ਹਾਂ।
ਹੂੰ
ਪਾ। ਅੱਛਾ, ਮੂਹਰੇ ਆ ਲੱਗਿਆ ਹੋਇਆ ਬੱਚਾ ਗਿਰਨੇ ਤੇ ਹੈ।
ਹੂੰ ਹੂੰ
ਠੀਕ ਹੈ, ਚਲ ਦੇਖ ਲਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅੱਛਾ, ਕੁਛ ਆਹ ਦੀਦੀ, ਇਹੋ ਜਿਹਾ ਕੁਛ ਕਿ ਨਹੀਂ ਜੀ? ਦੇਖੋ ਤਾਂ
ਇੱਥੇ ਕੁਰਸੀ ਬੈਠਣਾ।
ਹੁਣ ਆਪਣੇ ਬਲੂਨ ਹੋ ਗਏ।
ਆਹ ਲੈ ਲੈਣੀ, ਆਹ ਲੈ।
ਇਹ ਕਿਆ ਏ?
ਬਸ ਆਹ ਬਣ ਜਾਣੀ।
ਅੱਛਾ,
ਦਿਲ ਦਿਲ ਦਿਲ
ਆ ਲੈਣਾ ਇੱਕ
ਆ ਲੈ,
ਉਹ ਦੇ ਦੀ।
ਇਹਦੇ ਨਾਲ ਮੈਂ ਕਹਿੰਦਾ ਜੈਸੇ ਹੁਣ ਆਹ ਚੀਜ਼ ਵਧੀਆ ਰਹੂਗੀ।
ਇਹ ਵੀ ਲੈ ਲੈਂਦੇ ਆ, ਇਹ ਵੀ ਲੈ ਲੈਂਦੇ ਆ।
ਹੈਂ,
ये ਦਿਲ ਹੈ ਕਿ ਮਾਨਤਾ ਨਹੀਂ।
ਇਹਦੇ ਨਾਲੋਂ ਉਹ ਠੀਕ ਆ।
ਰਹਿਣ ਦੇ, ਦਿਲ ਨੇ ਨਹੀਂ ਮੰਨਣਾ।
ਬੀਅਰ ਬੂਰ ਤਾਂ ਨਹੀਂ ਲੈ ਕੇ ਜਾਣੀ?
ਬਸ ਕਰੋ, ਤੁਸੀਂ ਪਿੱਛੇ ਹੋ ਜਾਓ।
ਡੈਕੋਰੇਸ਼ਨ ਇਹ ਇਹ ਕਿੱਥੇ? ਅੱਛਾ, ਇਹ ਕੇਕ ਦੇ ਉੱਪਰ ਲੱਗਦੇ ਆ ਇਹ।
ਹੂੰ ਵੈਸੇ ਕਿੰਨੇ ਕਿੰਨਾ ਸੋਹਣਾ ਨਾ।
ਹਾਂ,
ਹਾਂ, ਕੇਕ ਦੇ ਉੱਪਰ ਲੱਗ ਜਾਂਦਾ।
ਚਲੋ ਗਾਂਹ ਵੀ ਕੁਛ ਦੇਖ ਲਈਏ।
ਚਲੋ ਅੱਗੇ ਵੀ ਚੱਲਦੇ ਆ।
ਤੇ ਹੋਰ ਭਾਈ,
ਇਹ ਦਓ ਵਾਲਿਓ,
ਹੋਰ ਕਿਆ ਲਿਆ ਜਾਵੇ? ਆ ਤਾਂ ਨਹੀਂ ਲੈਣਾ
ਕਿਆ
ਉਹ ਕੇਕ 'ਚ ਪੈ ਜਾਣਾ ਸਾਰਾ ਇਹ।
ਟਾਕਾ ਜਿਹਾ? ਓਏ, ਪਰ ਊਂ
ਰਹਿਣ ਦੋ, ਲੈ।
ਅੱਗੇ
ਉਦਾਂ ਵੀ ਕਈ ਵਾਰ ਚੱਲਦਾ ਨਹੀਂ ਹੈ ਇਹ।
ਇੱਕ ਵਾਰ ਕੇਕ ਮਨਾ- ਮਨਾਇਆ, ਇਹ ਚਲਾਇਆ ਸੀਗਾ, ਮੁੜ ਕੇ ਕੇਕ 'ਚ ਦੇਖੀਏ ਕਿੱਥੇ ਆ ਯਾਰ।
ਆਹੋ, ਉਹ ਸਾਰਾ ਹੀ ਕੇਕ 'ਚ ਪੈ ਗਿਆ।
ਕੇਕ ਹੀ ਮਨਾ ਲਿਆ ਤਾਂ ਕੇਕ ਹੀ।
ਨਾ ਕਰ ਪੁੱਤ,
ਸਹੀ ਗੱਲ ਆ।
ਬਰਥਡੇ ਵੀ ਨਹੀਂ ਮਨਾਇਆ ਸੀ, ਕੇਕ ਹੀ ਮਨਾ ਲਿਆ।
ਇੱਧਰ ਦੇਖੀ,
ਹਾਂ,
ਉਧਰੋਂ ਕਿੰਨਾ ਸੋਹਣਾ ਲੱਗਦਾ ਹੈ।
ਉੱਧਰ ਦੇਖ, ਉੱਧਰ
ਮੈਂ ਦੇਖ ਲਿਆ
ਉਹ ਲੈ ਚੱਲੀ ਖਿੱਚ ਕੇ, ਉਹ ਕਹਿੰਦੀ ਦੇ ਦੋ ਮੈਨੂੰ ਹੁਣੇ।
ਉਹ ਦੇਖ, ਉਹ ਦੇਖੀ,
ਉਹੀ ਕੱਢੀ ਆ, ਉਹੀ ਕੱਢ ਰਹੀ ਆ,
ਲੱਡੂ।
ਉਹੀ ਕੱਢਿਆ, ਉਹੀ ਗੱਲ ਕਰਦੇ ਤੇ ਅਸੀਂ ਹੁਣ।
ਆ ਦੇਖੀ। ਅੱਛਾ,
ਹੂੰ
ਹਾਂ ਪੁੱਤ ਨੂਰੇ,
ਆ ਲੈਣੀ ਹੈ
ਲੈਣੀ ਹੈ ਇਹ?
ਤਿੰਨਾਂ ਨੂੰ ਲੈ ਦੋ ਇੱਕ ਜਿਓ।
ਆਜੋ ਆਜੋ ਕਹਿੰਦੀ, ਬੈਠਣਾ ਵਿੱਚ।
ਚਲੋ ਦੇਖ ਲਈਏ ਕੁਛ ਹੋਰ। ਇੱਕ ਕੈਪ ਲੈ ਲਈਏ ਜੀ।
ਟੋਪ ਟੋਪ। ਹਾਂ ਹਾਂ, ਕੈਪ ਦੇਖ ਲਓ ਇੱਕ,
ਦੀਦੀ, ਤਿੰਨ ਦੇਖ ਲਓ।
ਆ ਲਈਏ।
ਹੂੰ
ਉਹ ਅੱਛਾ।
ਕੈਪ ਦੇਖ ਲਓ, ਹੁਣ ਕਿਹੜੀ ਲੈਣੀ ਆ?
ਓਏ ਇੱਕ ਆ ਲੈ,
ਤੇ
ਆ ਜਾਂਦੀਆਂ ਸੋਹਣੀਆਂ,
ਫਿਰ ਇਹ ਦੇਖ ਲਓ,
ਕਿਹੜੀਆਂ?
ਆ ਜਾਂਦੀਆਂ ਸੋਹਣੀਆਂ।
ਫੜੋ, ਚੈੱਕ ਕਰਿਆ ਜਾਵੇ।
ਉਹ ਉਹ ਥੋੜੀ ਉਹ ਥੋੜੀ ਜਿਹੀ ਬੜੀ ਆ, ਇਹ ਛੋਟੀ ਆ।
ਫਿਰ ਐਂ ਕਹਿੰਦਾ ਦੋ
ਆ ਵੈਸੇ ਬੱਚਿਆਂ ਨੇ ਉਹ ਲੈਣੀਆਂ, ਛੋਟੀਆਂ ਵੀ ਪੁੱਗ ਜਾਣੀਆਂ।
ਆਪਦੇ ਵਾਸਤੇ ਅਲੱਗ ਲੈ ਲੈਨੇ ਆ, ਦੋ ਜਿਹੜੀ ਬਰਥਡੇ ਕਰਨ ਵਾਸਤੇ ਅਲੱਗ ਲੈ ਲੈਨੇ ਆ,
ਹਾਂ,
ਹਾਂ, ਆ ਦੋ ਆ ਲੈ ਲਓ,
ਐਦਾਂ ਕਰ ਲਓ।
ਹਨਾ?
ਦੋ ਆ ਲੈ ਲਓ, ਇੱਕ ਆ ਲੈ ਲਈ, ਬਸ ਸਰ ਗਿਆ ਦੀਦੀ।
ਹਾਂ,
ਚਲ
ਤਿੰਨ,
ਆਹ ਬਰਥਡੇ ਕਰਨ ਵਾਸਤੇ ਅਲੱਗ ਜੀ ਕੁਛ।
ਹੂੰ, ਤਿੰਨ ਇਹ ਲੈ ਲਓ।
ਹੋਰ ਆਪਾਂ ਟੇਪ ਵਗੈਰਾ ਲੈ ਲਈ। ਆਹ ਤਾਂ ਆਹ ਤਾਂ ਹੈਗਾ ਆਪਣੇ ਕੋਲ, ਉਦਣ ਵਾਲਾ ਸੰਭਾਲ ਕੇ ਰੱਖਿਆ ਮੈਂ।
ਤੇ ਕਿਆ
ਆਹ ਉਹ ਭਾਈ ਆਹ
ਕਿਆ ਕਿਆ? ਅੱਛਾ ਹਾਂ, ਇਹ ਹੈਗਾ ਆਪਣੇ ਕੋਲ ਨਾ, ਉਦਣ ਲਾਉਣਾ ਭੁੱਲ ਗਏ ਤੇ ਆਪਾਂ।
ਹਾਂ ਹੂੰ
ਆ ਆ ਵੀ ਆਪਣੇ ਕੋਲ ਹੋਣੇ ਆ, ਇਹ ਆਪਾਂ ਲਏ ਨਹੀਂ ਤੇ ਇਹ ਇੱਕ ਵਾਰ
ਸ਼ਾਇਦ
ਦੇਖ ਹੋਣੇ ਆ ਇਹ ਜੇ ਹੋ
ਪਏ ਹੋ ਪਏ ਹੋਣੇ ਆ ਜਦ ਦੋ
ਲੱਭ ਹੋਣਾ,
ਸਿਰ ਪਰ ਰੱਖਣ ਹੁਣ।
ਉਦੋਂ ਦੋ ਲਏ ਤੇ ਆਪਾਂ ਇਹ।
ਕਿਉਂਕਿ ਨਿਆਣਿਆਂ ਕਰਕੇ ਸਮਾਨ ਬਹੁਤ ਹੋ ਗਿਆ ਨਾ, ਲੱਭ ਹੋਣੇ ਅਲਮਾਰੀਆਂ ਸਾਡੀਆਂ ਛੋਟੀਆਂ।
ਹਾਂ,
ਹੂੰ, ਅਲਮਾਰੀਆਂ ਸਾਡੀਆਂ ਛੋਟੀਆਂ ਏ, ਹੁਣ ਕਰੀਏ ਕਿਆ? ਅਸੀਂ ਗਰੀਬ ਹੁੰਦੇ ਜਾਂਦੇ ਆ, ਕਿਆ ਕਰੀਏ, ਸਮਾਨ ਸਾਡੇ ਕੋਲ ਵਾਧਾ ਹੁੰਦਾ ਜਾਂਦਾ ਹੈ।
ਕੁਛ ਸਮਝਣ ਨਾਲ
ਕਿਸੇ ਨੂੰ ਮਾੜਾ ਜਿਹਾ ਬਾਬਾ ਜੀ ਕੰਨ 'ਚ ਪਾ ਦੇਣ ਵੀ ਸਾਨੂੰ ਅਲਮਾਰੀਆਂ ਦਵਾ ਦਿਓ,
ਅੱਛਾ, <laughs> ਕੋਈ ਗੱਲ
ਇੱਧਰ ਨੂੰ
ਹੱਸ ਕੇ ਟਾਲ ਦੇਣਾ ਬਸ
ਨਹੀਂ।
ਇੱਧਰ ਨੂੰ ਆ ਜਾ ਕੁਛ, ਇੱਧਰ ਨੂੰ ਆ।
ਇਹਨਾਂ ਨੇ।
ਹੋਰ ਦੇਖ ਲਓ ਭਾਈ ਕੁਛ। ਉਹ ਜਿਹੜੀਆਂ ਉਸ ਦਿਨ ਆਪਾਂ ਰੋਪੜ ਡੱਬੀਆਂ ਦੇਖੀਆਂ ਦੀਆਂ, ਆ ਦੇਖ ਜੈਸਮੀਨ, ਉਹੋ ਜੀ ਉਹ ਤੇਰੀ ਜੁੜੀ ਹੋਈ ਤੀ, ਥੱਲੇ ਚੇੜ ਜਿਹਾ ਲੱਗਿਆ ਵਾ।
ਕਿਹੜੀ ਰੋਪੜ?
ਰੋਪੜ ਨਹੀਂ ਤੀਆਂ ਦੇਖੀਆਂ ਬਾਕਸ,
ਰੋਪੜ ਦੇਖੇ ਨਹੀਂ ਸੀ ਉਹ ਦੁੱਧ ਪਾਉਣ ਨੂੰ ਡੱਬੀਆਂ?
ਹੂੰ ਹੂੰ
ਉਹੋ ਜਿਹਾ ਹੀ ਐ ਸੇਮ।
ਹੂੰ
ਇਹ ਕਿੰਨੇ ਦਾ? ਇਹਦੇ 'ਤੇ ਲਿਖਿਆ ਹੋਣਾ ਪ੍ਰਾਈਸ
ਹੂੰ
ਤਿੰਨ ਸੌ ਅੱਸੀ।
ਚਾਰ ਸੌ
ਚਾਰ ਸੌ। ਉਹ ਫਿਰ ਤਾਂ ਪ੍ਰਾਈਸ ਤਾਂ ਸੇਮ ਹੀ ਆ ਉੱਥੇ।
ਠੀਕ ਹੈ ਯਾਰ, ਉਹ ਬੜੀ ਵੀ ਤੀ ਸਾਈਜ਼ 'ਚ।
ਹਾਂ, ਉਹ ਥੋੜੀ ਬੜੀ ਵੀ ਤੀ ਹੈ ਨਾ।
ਬੜੀ ਵੀ ਆ। ਹੂੰ ਨਾਲੇ ਆਪਾਂ ਨੂੰ ਪਤਾ ਨਹੀਂ, ਇਹਨਾਂ ਧਿਆਨ ਨਹੀਂ ਦਿੱਤਾ, ਫਿਰ ਉੱਧਰ ਹੀ ਲੈ ਲਈ ਆਪਾਂ, ਠੀਕ ਰਹਿ ਗਏ।
ਇਹ ਠੀਕ।
ਹਾਂ,
ਗਿਫਟ ਆਪਾਂ ਵੈਸੇ ਉਹਦੇ ਜੋਗਾ ਲੈ ਲਿਆ ਸੀਗਾ ਜੀ, ਗੁਰਲੀਨ ਗੁਰਲੀਨ ਜੋਗਾ, ਨਹੀਂ ਤਾਂ ਗਿਫਟ ਵੈਸੇ ਆ ਵੀ ਚੀਜ਼ਾਂ।
ਆਹ ਦੇਖੋ ਥਾਲੀ, ਜਿੱਦਾਂ ਇਹਦੇ ਵਿੱਚ ਸਭ ਕੁਝ ਤਿੰਨ ਖਾਨੇ ਹੁੰਦੇ, ਇਹਦੇ ਵਿੱਚ ਰੋਟੀ ਸਬਜ਼ੀ ਜਿੱਦਾਂ ਸਭ ਕੁਝ।
ਹਾਂ, ਆ ਆਹੀ ਚੀਜ਼ ਆ, ਦੇਖੋ ਤਾਂ
ਇਹ ਮੈਂ ਨੂਰ ਨੂੰ ਲਾਉਂਗੀ,
ਹੂੰ
ਆਹ ਚੀਜ਼।
ਇਹ ਨੂਰ ਨੂੰ ਲੈ ਕੇ ਜਾਊਂਗੀ ਜਾਂ ਸਕੂਲ ਜਾਊਗੀ।
ਹੂੰ ਹੂੰ
ਹਾਂ, ਆਹ ਪਤਾ ਨਹੀਂ ਕਾਹਦੇ ਵਾਸਤੇ ਆ ਬਟਨ ਜਿਹਾ ਇਹ।
ਪੂਰੀ ਹੈ।
ਮੈਂ ਕਹਿੰਦਾ ਜਿੱਦਾਂ ਹੁਣ ਵਿੱਚ ਚੀਜ਼ ਗਰਮ ਆ ਹਨਾ।
ਹੂੰ ਉਹਦੇ ਵਾਸਤੇ ਹੋਣਾ।
ਨੂਰ, ਉਹ ਦੇਖ ਉੱਧਰ ਕਿਆ ਕਰਦੇ ਮਨਕੀਰਤਨਾ ਹੀ।
ਹਾਂ,
ਨੂਰ, ਉਹ ਦੇਖ।
ਹੁਣ ਕੀ ਤਾਂ ਉਹਦੇ ਪੁੱਤ ਵੀਰਾ ਕਿਆ ਕਰਦਾ? ਵੀਰਾ ਝੂਟੇ ਲੈਂਦਾ।
ਉਹਦੇ ਕੁਰਸੀ ਤੇ ਬੈਠਾ। ਚੱਲੀ ਚੱਲੀ ਚੱਲ।
ਜਾ ਜਾ। ਬੋਟਲਾਂ ਬਹੁਤ ਸੋਹਣੀਆਂ ਸੋਹਣੀਆਂ ਭਾਈ।
ਉਹ ਵੀ ਲੈ ਲਈ, ਘਰ ਦੀ ਸੁੱਟੀ ਵੀ ਉਹਨੇ।
ਬੋਟਲਾਂ ਦੇ ਕਲਰ ਤਾਂ ਦੇਖ, ਆ ਦੇਖਿਆ ਸੋਹਣਾ ਕਲਰ ਆ ਮਿਲਟਨ
ਬੋਤਲਾਂ ਉਹ ਇਹ ਵੀ ਵਧੀਆ ਤਾਂ ਸੋਹਣੀ, ਪਿੱਤਲ ਦੀ ਵੀ ਹੈਗੀ, ਪਿੱਤਲ ਦੀ।
ਬਹੁਤ। ਹਾਂ, ਪਿੱਤਲ।
ਇਹਦੇ ਉੱਪਰ ਗਲਾਸ ਵੀ ਆ।
ਅੱਗੇ ਮੰਮੀ ਨੇ ਪਿੱਤਲ ਦੀ ਇੱਕ ਰੱਖਿਆ ਵਾ ਹੁੰਦਾ ਤਾ ਗਲਾਸ, ਉਹਦੇ 'ਚ ਪਾਣੀ ਪਾ ਕੇ ਨਾ ਰਾਤ ਨੂੰ ਰੱਖ ਦੇਣਾ, ਸਵੇਰੀਓ ਪੀਏ ਕਰਦੀ ਸੀ ਮੰਮੀ। ਪਤਾ ਨਹੀਂ ਕਾਹਤੇ, ਪਤਾ ਨਹੀਂ ਕਿਸੇ ਨੇ ਦੱਸਿਆ ਸੀਗਾ ਕਿਸੇ ਕਾਰਨ ਤੋਂ।
ਕਿਸੇ ਨੇ ਸੁਝਾਅ ਦਿੱਤਾ ਹੋਣਾ ਕਹਿੰਦੇ।
ਹਾਂ, ਕੋਈ ਇਹੋ ਜਿਹਾ ਕਾਰਨ ਹੈਗਾ ਤਾਂ ਕੋਈ।
ਪਰਸ ਤਾਂ ਉਰੇ ਵੀ ਹੈਗੇ।
ਪਰਸ ਹਾਂ, ਪਰਸਾਂ ਪਰ ਤਾਂ ਨਿਗਾਹ ਬਹੁਤ ਪੈਂਦੀ ਜਨਾਨੀਆਂ ਦੀ, ਪਰਸ ਹੋ ਗਏ ਯਾਰ, ਸੂਟ ਹੋ ਗਏ।
ਪਹਿਲਾਂ ਨਿਆਣਿਆਂ ਬਾਰੇ ਸ- ਮੈਂ ਨਾ ਮੇਰੇ ਦੋ ਤਿੰਨ ਪਰਸ ਆ।
ਹਾਂ।
ਹੁਣ ਤਾਂ ਨਿਆਣੇ ਆ ਚਲੋ।
ਹਾਂ।
ਪਹਿਲਾਂ ਮੈਂ ਕਦੇ ਪਰਸ ਨਹੀਂ ਚੱਕਦੀ ਹੁੰਦੀ ਸੀਗੀ, ਹੁਣ ਨਿਆਣਿਆਂ ਕਰਕੇ ਮੈਨੂੰ ਚੱਕਣਾ ਪੈਂਦਾ।
ਹੂੰ।
ਹੁਣ ਵੀ ਮੈਂ ਨਹੀਂ ਚੱਕਣੇ, ਹੁਣ ਵੀ ਕੋਈ ਉਹ ਚੱਕੂਗਾ।
ਅੱਛਾ।
ਤੇ ਨਿਆਣੇ ਆ, ਮਜਬੂਰੀ ਜੀ ਚੱਕਣਾ ਪੈਂਦਾ ਇਹਨਾਂ ਨੇ। ਮੈਂ ਬਹੁਤ ਘੱਟ ਪਰਸ ਚੱਕਦੀ ਹੁੰਦੀ।
ਮੈਂ ਤਾਂ ਚੱਕਿਆ ਵੀ ਨਹੀਂ ਬਹੁਤ ਦੇਖ ਲਓ।
ਜੇ ਕੋਈ ਮੈਨੂੰ ਪੈਸੇ ਵੀ ਦਿੰਦੇ ਹੁੰਦੇ ਨੇ, ਪਰਸ ਦੇ ਫੋਨ ਦੇ ਕਵਰ ਪਿੱਛੇ ਪਾ ਲੈਂਦੀ ਹੁੰਦੀ ਸੀ।
ਮੈਂ ਵੀ ਦੋ ਤਿੰਨ ਕੇ ਲੱਤੇ ਦੇ ਵਿਆਹ ਨੂੰ ਬਸ ਸ਼ੌਂਕ ਚ ਆਏ ਪਏ ਆ, ਬਸ ਉਹੀਓ ਆਏ ਜਦ ਸ਼ੌਂਕ ਤਾਂ ਮੈਂ ਲੈ ਕੇ ਚੱਲ।
ਨ- ਜਦ ਮੇਰਾ ਵਿਆਹ ਮੈਨੂੰ ਨਾ ਮੰਮੀ ਹੁਣੀ ਲੈ ਕੇ ਦੇ, ਮੈਂ ਇਹਦੀ ਕਿਹੜਾ ਚੱਕਣਾ ਤਾਂ ਮੈਂ ਹੈ ਨਹੀਂ ਕਿਤੇ ਦੇਣਾ ਤਾਂ ਹੈ ਹੀ, ਅਗਲਿਆਂ ਨੇ ਕਹਿਣਾ ਕੁੜੀ ਨੇ ਕਿਹਾ ਚੱਕਣਾ ਨਹੀਂ, ਇਹਨਾਂ ਨੇ ਪਰਸ ਨਹੀਂ ਦਿੱਤਾ।
ਹੋਰ ਕਿਆ।
ਹਾਂ, ਨਹੀਂ ਭਾਈ, ਜਿਹੜਾ ਸਮਾਨ ਦੇਣਾ ਉਹ ਤਾਂ ਦੇਣਾ ਹੀ ਪੈਂਦਾ, ਠੀਕ ਨੀ? ਜੋ ਸਮਾਨ ਦੀ ਲੋੜ ਹੈ, ਜ਼ਰੂਰਤ ਆ, ਚਲੋ ਰੱਖਣਾ ਕੋਲ ਚਾਹੇ ਨਹੀਂ ਰੱਖਣਾ, ਪਰ
ਫਿਰ ਮੈਨੂੰ ਆ ਦਵਾ ਦੋ,
ਆਹ ਦੇਖੋ ਕਿੰਨਾ ਸੋਹਣਾ,
ਇਹ ਤੁਹਾਨੂੰ ਤੁਹਾਨੂੰ
ਸਭ ਨਾਲੋਂ ਬੜਾ ਪਰਸ ਆ।
ਪੰਜਾਹ ਰੁਪਈਏ ਦਾ।
ਤੁਹਾਨੂੰ ਇੱਕ ਦਿਨ ਦਵਾਏ ਤੇ ਪਹਿਲਾਂ।
ਦਵਾਈ ਤਾਂ ਹੈਗੇ ਸੀਗੇ।
ਹੋਰ ਕਿਆ, ਭਾਬੀ ਨੂੰ ਵੀ ਦਵਾਇਆ ਤਾਂ ਤੈਨੂੰ ਵੀ ਭਾਈ ਜੈਸਮੀਨ ਦਵਾਇਆ ਤਾਂ।
ਦਵਾ। ਹਾਂਜੀ ਹਾਂ।
ਆਹ ਦੇਖੋ ਕਿੰਨਾ ਸੋਹਣਾ, ਪੰਜਾਹ ਰੁਪਏ ਦਾ ਕਿੰਨਾ ਸੋਹਣਾ ਨਾ।
ਇਹ ਤਾਂ ਬੱਚਿਆਂ ਵਾਲਾ ਗੁੱਡਾ ਜਿਹਾ ਛਿਪਿਆ ਵਾ ਉੱਪਰ।
ਬੱਚਾ ਕਿਹੜਾ ਪੈਸੇ ਰੱਖੂਗਾ ਇਸ 'ਚ, ਬੱਚਿਆਂ ਦੀਆਂ ਮਾਵਾਂ ਵਾਸਤੇ ਆ ਇਹ।
ਉਹ ਫੇਰ ਇਹਨਾਂ ਨੇ ਇਹਨਾਂ ਨੇ ਬਣਾ ਬੱਚੇ ਜਿਹੇ ਵਾਲਾ ਦਿੱਤਾ ਉਹ, ਜਾਂ ਤਾਂ ਉਹਦੇ ਉੱਪਰ ਫੋਟੋ ਹੀ ਨਾ ਹੁੰਦੀ।
ਉਹ ਸ਼ੋਅ ਕਿੰਨੀ ਬਣਾਇਆ, ਬਹੁਤ ਸੋਹਣਾ। ਹੋਰ ਵੀ ਹੈ।
ਹਾਂ, ਸਿੰਪ ਆ ਕਿਆ ਲਿਖਿਆ ਵਾ ਪਿੱਛੇ?
ਸਮਾਈਲ
ਸਮਾਈਲ,
ਆਫ ਆਫਟਰ ਲਿਖਿਆ ਹਨਾ,
ਪਤਾ ਨਹੀਂ ਆਫਟਰ ਲਿਖਿਆ ਵਾ, ਆਫਟਰ।
ਉੱਪਰ ਸਟਿੱਕਰ ਸਟਿੱਕਰ ਜਿਹਾ ਲਿਖਿਆ ਵਾ।
ਆਫਟਰ। ਆ ਦੇਖੋ ਹੋਰ ਵੀ ਆ।
ਵੈਸੇ ਮੈਂ ਤਾਂ ਗੁਰਲੀਨ ਨੂੰ ਸੋਚਦਾ ਤਾਂ ਗਿਫਟ ਦੇਣ ਨੂੰ ਵੀ ਬੈਗ ਦੇ ਦਾਂਗੇ ਸਕੂਲ ਵਾਲਾ।
ਹੂੰ।
ਫੇਰ ਭਾਈ ਵੋਟ ਲੇਡੀਜ਼ ਦੀ ਜ਼ਿਆਦਾ ਤੀ, ਇਹ ਕਹਿੰਦੀਆਂ ਵੀ ਨਹੀਂ।
ਵੈਸੇ ਨਾ ਮੈਂ ਗੁਰਲੀਨ ਨਾਲ ਗੱਲ ਵੀ ਕਰੀ, ਉਹਨੂੰ ਮੈਂ ਗੱਲਾਂ ਗੱਲਾਂ 'ਚ, ਮੰਮੀ ਕਿਆ ਕਹਿੰਦੀ ਤੂੰ, ਕੁਛ ਕਹਿੰਦੀ ਹੈ, ਕੁਛ ਲੈਣਾ?
ਹਾਂ
ਮੈਂ ਕਿਹਾ ਨਾ ਪੁੱਤ, ਲੈ ਤਾਂ ਅਸੀਂ ਲਿਆ, ਮੈਂ ਤੈਨੂੰ ਵੈਸੇ ਪੁੱਛਦੀ ਆ।
ਹਾਂ,
ਕਿਹਾ ਗੁਰਲੀਨ ਵੀ ਬੜੀ ਚਲਾਕ, ਜਦੇ ਟੋਣ ਲੱਗ ਪੈਂਦੀ ਮੂਹਰੇ ਵੀ ਮੈਂ ਪੁੱਛ ਪਤਾ ਕਰ ਕਿਆ ਲੈਣਾ ਕਿਆ ਨਹੀਂ।
ਨਿਆਣੇ ਨਿਆਣੇ ਬਹੁਤ ਤੇਜ਼ ਆ, ਨਿਆਣੇ ਕਿਤੇ ਘੱਟ ਆ, ਨਿਆਣੇ ਬਹੁਤ ਚੰਟ ਆ।
ਉਹੀ ਤੇ।
ਤੇ ਗੁਰਲੀਨ ਜੋਗਾ ਭਾਈ ਅਸੀਂ ਜੋ ਗਿਫਟ ਲਿਆ ਉਹ ਤੁਹਾਨੂੰ ਸ਼ਾਇਦ ਹੁਣ ਤੱਕ ਪਤਾ ਲੱਗ ਜਵੇ, ਕਿਉਂਕਿ ਹਾਂ ਜਦੋਂ ਤੱਕ ਆਹ ਵੀਡੀਓ ਪੈਣੀ ਉਦੋਂ ਤੱਕ ਤਾਂ ਤੁਸੀਂ ਦੂਜਾ ਵਲੌਗ ਦੇਖ ਹੀ ਲੈਣਾ, ਉਹਦੇ 'ਚ ਤੁਹਾਨੂੰ ਪਤਾ ਲੱਗੇ ਜਾਣਾ ਅਸੀਂ ਕੀ ਲਿਆ ਉਹਦੇ ਵਾਸਤੇ ਗਿਫਟ।
ਹੂੰ ਹੂੰ। ਆਹ ਦੇਖੋ ਕਿੰਨਾ ਸੋਹਣਾ ਗੋਲ।
ਇਹ ਵੀ ਬੈਗ ਆ, ਬੈਗ ਹੀ ਆ।
ਹੂੰ। ਇਹ ਵੀ ਬੈਗ ਆ ਨਿਆਣਿਆਂ ਵਾਸਤੇ।
ਹੂੰ, ਵਧੀਆ ਚੀਜ਼ ਆ।
ਨਵੀਆਂ ਨਵੀਆਂ ਗੁੱਡੀਆਂ, ਨਵੇਂ ਨਵੇਂ ਪਟੋਲੇ।
ਹੋਰ ਹੋਰ ਹੋਰ
ਮੰਮੀ ਜੀ ਦੀ ਕਹਾਵਤ ਮੇਰੀ ਦੀ।
ਹਾਂ, ਤੇ ਹੁਣ ਆਪਣਾ ਉਹ ਆ ਪਏ ਉਦੋਂ ਇਹੋ ਜਿਹੇ ਲਏ ਤੇ ਪਰਸ, ਆਹ
ਹੂੰ।
ਇਹ ਬੜੇ ਲੱਗਦੇ ਉਹਦੇ ਨਾਲ ਮੈਨੂੰ,
ਨਹੀਂ, ਉਦਾਂ ਦੇ ਹੀ ਆ ਇਹ, ਥੋੜਾ ਜਿਹਾ ਫਰਕ ਹੈਗਾ ਵਾ।
ਥੋੜਾ ਜਿਹਾ ਫਰਕ ਆ ਥੋੜੇ ਜਿਹੇ।
ਆਹ ਦੇਖੋ ਸਕੂਲ ਬੈਗ।
ਇਹ ਤਾਂ ਜੇ ਕੋਈ ਨੂਰ ਵਰਗੀ ਚਿੰਬੜ ਜਾਵੇ ਉਹਦਾ ਚੌ ਤਾਰਨੇ ਨੂੰ ਆ।
ਉਹ ਉਧਰ ਹੀ ਉਧਰ ਹੀ ਆ, ਉਧਰ ਹੀ ਆ ਦੇਖੋ।
ਕਿੰਨਾ ਕਾ ਦੱਸ ਮੈਂ
ਇੱਧਰ ਨੂੰ ਪੈਣਾ ਇਹ।
ਜਮੀ ਛੋਟਾ ਜਿਹਾ ਉਹ ਉਹ ਆ, ਇਹ ਹੈਂਡ ਹੈਂਡ ਬੈਗ ਆ।
ਦੀਦੀ, ਉਹ ਨਹੀਂ ਹੈਗਾ,
ਹੈ ਤਾਂ ਹੈਂਡ ਬੈਗ ਆ, ਪਰ ਮੈਂ ਤਾਂ ਮੋਢੇ ਵਾਲੇ ਹੀ।
ਹੈਂਡ ਬੈਗ ਵੀ ਨਹੀਂ ਹੈਗਾ ਸਰਦਾਰ ਜੀ, ਇਹ ਲੱਕ ਨਾਲ ਬੰਨਣੇ ਵਾਲਾ ਮੇਰੇ ਖਿਆਲ 'ਚ ਇਹ।
ਨਹੀਂ ਨਹੀਂ ਜੱਸ, ਲੱਕ ਨਾਲ ਨਹੀਂ ਹੈਗਾ ਇਹ।
ਨਹੀਂ, ਲੱਕ ਨਾਲ ਆਣੇ, ਲੱਕ ਦਸੀ ਛੋਟੀ ਆ, ਲੱਕ ਗੱਲ ਨਹੀਂ ਬੰਨ ਹੋਣਾ।
ਲੱਕ ਵਾਲਾ ਨਹੀਂ ਹੈਗਾ।
ਹਾਂ,
ਆ ਦੇਖ, ਇੱਥੇ ਮੈਂ ਹੋਰ ਵੀ ਕੁਝ ਦੇਖਦੀ ਸੀਗੀ।
ਇਹ ਸਮਾਨ ਤਾਂ ਜੇ ਬਰੀਕੀ ਨਾਲ ਦੇਖਿਆ ਜਾਵੇ ਭਾਈ ਇਹਨਾਂ ਕੋਲ ਸਾਰੇ ਹੀ ਮਿਲ ਜਾਂਦਾ।
ਆ ਦੇਖੋ, ਆ ਕਿੰਨਾ ਸੋਹਣਾ।
ਹਾਂ, ਇਹ ਬੱਚਿਆਂ ਬੁੱਚਿਆਂ ਵਾਲਾ ਹੀ ਆ ਸਿਸਟਮ।
ਚੈਨ ਵੀ ਹੈਗੀ ਵੈਸੇ, ਇਹ ਪੈਸੇ ਪੂਸੇ ਪਾਉਣ ਨੂੰ ਠੀਕ।
ਲੈ ਅਗਲੇ ਨੇ ਘੜੀ ਮਾ ਉਹ ਲੈ ਜਾਣਾ ਤਾਰ ਕੇ।
ਨਾ ਜੇ ਮੈਂ ਲੈ ਕੇ ਜਾਵਾਂ ਤੇ।
ਵਾਹ, ਅਲਾਰਮ ਪੁਰਾਣੇ ਜ਼ਮਾਨੇ ਵਾਲੇ ਬਹੁਤ ਸੋਹਣੇ ਆ। ਲੈ
ਦਿਖਾਇਓ।
ਅਲਾਰਮਾਂ ਦੇ
ਅੱਛਾ, ਹਾਂ ਹਾਂ, ਤੁਹਾਡੇ ਕੰਨ ਦੇ ਕੋਲ ਤਾਂ ਇਹ ਵੀ ਬਜਾਈ ਜੋ ਤੁਸੀਂ ਤਾਂ ਵੀ ਨਹੀਂ ਉੱਠਣਾ।
ਹੈਂ।
ਭਾਜੀ ਨੇ ਨਾ ਇੱਕ ਅਲਾਰਮ ਲਿਆਂਦਾ ਸੀਗਾ, ਉਹ ਦੁਖੀ ਹੋ ਕੇ ਨਾ ਮੰਮੀ ਨੇ ਇੱਧਰ ਹੀ ਲਿਆ ਕੇ ਲੈ ਆਂਦਾ। ਉਹ ਨਾ ਸਾਰਾ ਟੱਬਰ ਉੱਠ ਜਾਂਦਾ। ਮੈਂ ਕਿਤੇ ਕਹਿ ਦੇ ਨਾ ਭਾਜੀ ਨੂੰ ਜਾਵੇ, ਉਹ ਸਾਡੇ ਕਮਰੇ 'ਚ ਉਹਦੀ ਆਵਾਜ਼ ਜਾਂਦੀ ਹੁੰਦੀ ਸੀਗੀ।
ਵੇ ਸ਼ੇਰ ਟੈਨਸ਼ਨ ਫਰੀ ਹੋ ਕੇ ਹੀ ਸੌਂਦੇ ਆ। ਹਾਂ, ਐਨੀ ਨਹੀਂ ਟੈਨਸ਼ਨ ਲਈਦੀ ਆਪਾਂ, ਮਰਜ਼ੀ ਦੇ ਮਾਲਕ ਆ, ਮਰਜ਼ੀ ਨਾਲ ਹੀ ਉੱਠੀਦਾ।
ਉਹ ਲਿਆਂਦਾ ਵੀ ਜਦ ਹੀ ਜਦ ਸਾਡੇ ਕੋਲ ਕੋਈ ਭਈਆ ਨਹੀਂ ਸੀਗਾ।
ਹਾਂ, ਉਹ ਲਿਆਂਦਾ ਤਾਂ ਵੀ ਸਾਜਰੇ ਉੱਠਣਾ ਪਏ ਕਰਨਾ ਭਾਈ, ਹੁਣ ਵੀ ਭਈਆ ਹੈ ਨਹੀਂ ਹਨਾ। ਤੇ ਕਈ ਵਾਰ ਮੈਂ ਕਿਹਾ ਜਿੱਦਾਂ ਹੁਣ ਫੋਨ ਮੰਨ ਲਓ ਸਰਾਣੇ ਹੇਠਾਂ ਜਾਂ ਕੁਛ, ਕਈ ਵਾਰ ਨਹੀਂ ਪਤਾ, ਮੈਂ ਕਿਹਾ ਇਹ ਸਾਲਾ ਉੱਚੀ ਬੋਲੇ ਕਰੂੰਗਾ, ਸਾਈਡ ਪਰ ਰੱਖ ਹੋ ਜਾਂਦਾ। ਪਰ ਪਰ ਆਦਤ ਜਿਹੜੀ ਪਈ ਵੀ ਸ਼ੁਰੂ ਤੇ ਉਹ ਮੰਮੀ ਦੇ ਠਾਲਣ ਨਾਲ ਹੀ ਪਈ ਵੀ ਆ, ਮੰਮੀ ਨੇ ਠਾਲਣਾ ਤਾਂ ਉੱਠਣਾ।
ਚਾਹ ਦੇਣੀ, ਫਿਰ ਜਦੇ ਉੱਠ ਕੇ ਬਾਹਰ ਆ ਜਾਣਾ।
ਹਾਂ, ਇੱਕ ਸਭ ਤੋਂ ਬੜੀ ਗੱਲ ਪਹਿਲਾਂ ਚਾਹ ਚਾਹੀਦੀ, ਫੇਰ ਉੱਠ ਹੁੰਦਾ। ਤੇ ਲਓ ਜੀ, ਬਾਕੀ ਹੁਣ ਸਮਾਨ ਆਪਣਾ ਹੋ ਗਿਆ ਕੰਪਲੀਟ
ਹਾਂਜੀ।
ਹੂੰ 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 A to Z ਇਹ ਹੋ ਗਿਆ।
ਸਾਰਾ, ਤੇ ਡੈਕੋਰੇਸ਼ਨ ਵਾਲਾ ਸਮਾਨ ਲੈ ਹੋ ਗਿਆ। ਬਾਕੀ ਭਾਈ ਹੁਣ
ਛੇਤੀ ਕਰੋ, ਨਹੀਂ ਤੇ ਨਿਆਣਿਆਂ ਨੇ ਉੱਧਰ ਕਿਆ ਕਿਆ ਲੈ ਲੈਣਾ, ਉੱਧਰ ਦੇਖੋ ਜਾ ਕੇ।
ਉਹਦੇ ਕਤਰ
ਇਹ ਇੱਕ ਦੇ ਇੱਕ ਉਹਦੇ ਪਰ ਬੈਠਦੇ ਆ, ਕਦੇ ਕਾਸੇ 'ਤੇ ਚੜ ਕੇ, ਕਦੇ ਕਾਸੇ ਪਰ।
ਹੈਂ। ਹਾਂ, ਲੱਡੂ।
ਆ ਦੇਖ ਇੱਧਰ।
ਹਾਂ ਨੂਰੇ, ਨੂਰੂ, ਨੂਰੇ, ਕਿਆ ਇਹ?
ਇਹ ਕਹਿੰਦਾ ਮੈਨੂੰ ਬਿਠਾ। ਕਿਆ ਹੈ? ਘੋੜਾ।
ਇਹ ਤਾਂ ਤਿਆਰ ਆ, ਇਹਦਾ ਹੁਣ ਭਜਾ ਲੈਣਾ ਇਹਨੇ ਤਾਂ।
ਕਿਆ ਹੈ ਪੁੱਤ? ਘੋੜਾ।
ਉਹ ਤਾਂ ਆਏ ਆਏ ਝੂਟੇ ਲਏ ਹੁੰਦੇ ਇਹਦੇ ਪਰ ਆਏ।
ਐ ਐ ਘੋੜਾ, ਇਹ ਘੋੜਾ ਹਨਾ।
ਅਜੇ ਇਹਨੂੰ ਅਜੇ ਚਲਾਉਣਾ ਨਹੀਂ ਆਉਂਦਾ ਇਹਨੂੰ।
ਜਿਹੜੇ ਤੇ ਜਿਹੜੇ ਉਤਰੂਗਾ ਉਹ ਦੇਖੋ ਇਹਨੂੰ ਬਸ।
ਤੇ ਲਓ ਜੀ ਭਾਈ, ਸਮਾਨ ਆਪਣਾ ਫਿਰ ਸਾਰਾ ਲੈ ਹੋ ਗਿਆ ਡੈਕੋਰੇਸ਼ਨ ਵਾਲਾ, ਜੋ ਜੋ ਲੈਣਾ ਸੀਗਾ ਹਨਾ।
ਇਹਦੇ ਤੇ ਚੜ ਜਾਣਾ।
ਤੇ ਹੁਣ ਮਿਲਦੇ ਆ ਜੀ ਤੁਹਾਨੂੰ ਕਿਸੇ ਅਗਲੇ ਬਲੌਗ 'ਚ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਿਫਟ ਤਾਂ ਵੈਸੇ ਆ ਵੀ ਬਹੁਤ ਸੋਹਣੇ ਸੋਹਣੇ ਪਏ ਇਹਨਾਂ ਕੋਲ ਹੈਂ, ਅਗਰ ਗਿਫਟ ਕਿਸੇ ਬੱਚੇ ਨੂੰ ਦੇਣਾ ਹੋਵੇ ਤਾਂ ਬਹੁਤ ਸੋਹਣੇ ਸੋਹਣੇ ਗਿਫਟ ਆ ਭਾਈ। ਟੁਆਇਜ਼ ਲੈਂਡ ਦੁਕਾਨ ਦਾ ਨਾਮ ਆ, ਜਿਹੜਾ ਅਸੀਂ ਵੀ ਟੂ ਮਾਲ ਦੇ ਵਿੱਚ ਆਉਂਦੇ ਹੁੰਦੇ ਆ, ਉਹਦੀ ਲੋਕੇਸ਼ਨ ਤੁਹਾਨੂੰ ਦੱਸੀ ਹੋਈ ਹੈ, ਉਹਦੇ ਬਿਲਕੁਲ ਆਪੋਜ਼ਿਟ ਪੈ ਜਾਂਦਾ ਇਹ ਵਿਸ਼ਾਲ ਮਾਲ ਦੇ ਨਾਲ। ਬਹੁਤ ਸੋਹਣੇ ਸੋਹਣੇ ਗਿਫਟ ਆ ਇਹ, ਜੇ ਗਿਫਟ ਦੇਣੇ ਹੋਣ ਇਹ। ਪਰ ਸਾਡੀ ਹੁਣ ਗੁੜੀਆ ਜਿਹਦਾ ਬਰਥਡੇ ਆ, ਉਹ ਥੋੜ੍ਹੀ ਜਿਹੀ ਹੋ ਗਈ ਹੁਣ ਵੱਡੀ, ਉਹ ਹੁਣ ਇਹ ਚੀਜ਼ਾਂ ਗੱਲ ਖੇਲਦੀ ਨਹੀਂ ਆ, ਤਾਂ ਕਰਕੇ ਅਸੀਂ ਉਹਦੇ ਵਾਸਤੇ ਗਿਫਟ ਲਿਆਏ ਪਾਉਣ ਵਾਸਤੇ ਸੂਟ। ਆਹ ਚੀਜ਼ਾਂ ਹੁਣ ਉਹਨੂੰ ਹੈ ਨਹੀਂ, ਉਹਨੂੰ ਸ਼ੌਂਕ ਇਹ ਚੀਜ਼ਾਂ ਦਾ, ਨਹੀਂ ਤਾਂ ਇਹਨਾਂ 'ਚੋਂ ਲੈ ਜਾਂਦੇ ਕੋਈ ਚੀਜ਼।